ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਚੈੱਕ ਦੀ ਵੈਰਾਈਟੀ ਆ ਗਈ ਜੀ। ਬਹੁਤ ਗਾਹਕ ਮੁੜ ਕੇ ਗਿਆ ਸੀਗਾ, ਦੋ ਦਿਨ ਚੈੱਕ ਖਤਮ ਹੋ ਗਿਆ ਸੀਗਾ। ਚੈੱਕ ਬਹੁਤ ਕੁਆਂਟੀਟੀ ਦੇ ਵਿੱਚ ਹੀ ਪਹੁੰਚ ਚੁੱਕਿਆ ਜੀ। ਹੁਣ ਰੰਗ ਦੇਖੋ ਜੀ ਕਿੰਨੇ ਸ਼ਾਨਦਾਰ ਆਏ ਨੇਗੇ। Pure pashmina check, pure pashmina check ਹੈ ਜੀ ਇਹ। ਕੱਪੜਾ ਦੇਖੋ ਜੀ, ਪੂਰਾ ਵਧੀਆ ਰੋਟੀ ਵਰਗਾ ਕੱਪੜਾ ਜੀ, ਪੂਰਾ ਵਧੀਆ ਪਿਓਰ ਪਸ਼ਮੀਨੇ ਤੇ ਹੈ ਜੀ ਇਹ। ਆ ਦੇਖੋ, ਪਿਓਰ ਪਸ਼ਮ ਤੇ ਹੈ, ਬਿਲਕੁਲ ਬੂਲ ਤੇ ਹੈ ਪੂਰਾ ਜੀ ਇਹ। ਡੇਢ ਸੌ ਰੁਪਏ ਦੇ ਵਿੱਚ ਸੇਲ ਮੇਲੇ ਤੇ ਕਰਤਾ ਜੀ ਇਹ। ਵੀਹ ਦਸੰਬਰ ਤੱਕ ਸੇਲ ਦਾ ਰੇਟ ਵਧਾਤਾ ਜੀ ਇਹਦਾ, ਸੇਲ ਵੀਹ ਦਸੰਬਰ ਤੱਕ। ਰੰਗ ਦੇਖੀ ਚਲੋ ਜੀ, ਰੰਗ ਦੇਖੋ ਸ਼ਾਨਦਾਰ ਰੰਗ, ਬਹੁਤ ਹੀ ਰੰਗ ਆ ਗਿਆ ਇਹਦੇ ਵਿੱਚ। ਸਿਰਫ ਡੇਢ ਸੌ ਦੇ ਵਿੱਚ ਡੇਢ ਸੌ ਦਾ ਸੂਟ ਕਰਤਾ ਜੀ। ਰੰਗ ਸ਼ਾਨਦਾਰ ਰੰਗਾਂ ਦੇ ਵਿੱਚ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਹੁਣ ਇਹ ਜਿਹੜੇ ਵੀ ਗਾਹਕ ਮੁੜ ਕੇ ਗਏ ਸੀਗੇ, ਸਾਰੇ ਧਿਆਨ ਨਾਲ ਵੀਡੀਓ ਨੂੰ ਦੇਖ ਲਓ ਜੀ। ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਪਿਓਰ ਪਸ਼ਮੀਨੇ ਦੇ ਉੱਤੇ ਡੇਢ ਸੌ ਦਾ ਸੂਟ ਹੈ ਜੀ ਇਹ। ਦੇਖੋ ਡੱਬੀਆਂ ਡੁੱਬੀਆਂ ਸਾਰੀਆਂ ਸ਼ਾਨਦਾਰ ਹੀ ਆ ਗਈਆਂ ਜੀ। ਹੋਰ ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਇਹਦੇ ਵਿੱਚ। ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ। ਛੇਤੀ ਆਓ ਸਾਵਾਂ ਡਿਜ਼ਾਈਨ ਲੈਣ ਵਾਸਤੇ। ਡਿਜ਼ਾਈਨ ਇੱਕ ਤੋਂ ਇੱਕ ਵਧੀਆ ਸਾਰੇ ਜੀ ਇਹਦੇ ਵਿੱਚ। ਆ ਦੇਖੋ ਸਾਰਾ ਚੈੱਕ ਦੇਖੋ ਕਿੰਨਾ ਸ਼ਾਨਦਾਰ ਚੈੱਕ, ਪੂਰਾ ਪਿਓਰ ਪਸ਼ਮੀਨੇ ਤੇ ਹੈ ਜੀ ਇਹ, ਪਿਓਰ ਪਸ਼ਮੀਨੇ ਤੇ ਹੈ। ਹੁਣ ਰੰਗ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ, ਛੇਤੀ ਆਓ ਤੇ ਜਿੰਨੇ ਮਰਜ਼ੀ ਰੰਗ ਲੈ ਕੇ ਜਾਓ। ਦੋ ਦਿਨ ਗਾਹਕ ਬਹੁਤ ਆ ਕੇ ਮੁੜਿਆ ਸਾਡੇ ਕੋਲੇ, ਆਉਣ ਜਾਣ ਵਾਲਾ ਗਾਹਕ। ਸਭ ਨੂੰ ਦੱਸਿਆ ਸੀ ਵੀ ਜਦੋਂ ਵੀ ਆ ਗਿਆ ਵੀਡੀਓ ਪੈ ਜੂਗੀ ਨਾਲ ਦੀ ਨਾਲ। ਹੁਣ ਮਾਲ ਪਹੁੰਚ ਚੁੱਕਿਆ ਜੀ ਤੇ ਜਿੰਨੇ ਮਰਜ਼ੀ ਲਿਜਾ ਸਕਦੇ ਹੋ ਇਹਦੇ ਵਿੱਚ। ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਰੰਗ ਦੇਖੀ ਚੱਲੋ, ਫੁੱਲ ਰੰਗਾਂ ਦੇ ਵਿੱਚ ਮਾਲ। ਰੰਗ ਵੀ ਬਹੁਤ ਆਇਆ ਜੀ ਐਤਕੀ ਦਾ, ਵੀਹ ਰੰਗਾਂ ਦੇ ਵਿੱਚ ਮਾਲ ਆ ਗਿਆ ਜੀ ਘੱਟ ਤੋਂ ਘੱਟ ਇਹ ਵੀਹ ਰੰਗ ਨੇ ਇਹਦੇ ਵਿੱਚ ਜੀ। ਪਹਿਲਾਂ ਰੰਗ ਘੱਟ ਆਈ ਸਮਾਂ ਦੀ, ਰੰਗ ਵੀਹ ਪੱਚੀ ਰੰਗਾਂ ਦੇ ਵਿੱਚ ਮਾਲ ਆ ਗਿਆ ਜੀ। ਦੇਖੋ ਰੰਗ ਡਿਜ਼ਾਈਨ ਦੇਖੀ ਜਾਓ ਕਿੰਨਾ ਆਇਆ ਸਾਨ, ਬਹੁਤ ਸਾਨ ਆਇਆ ਜੀ। ਇੱਕ ਨਾਲ ਦੇ ਚਾਹੇ ਦਸ ਦਸ ਸੂਟ ਲੈ ਜਾਓ, ਚਾਹੇ ਵੀਹ ਵੀਹ ਸੂਟ ਲੈ ਜਾਓ ਇੱਕ ਨਾਲ ਦੇ। ਬਹੁਤ ਇਕੱਠਾ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Pashmina Check Suit ਸਿਰਫ ਡੇਢ ਸੌ ਦਾ ਕਰਤਾ ਜੀ ਇਹ। ਸੇਲ ਦਾ ਟਾਈਮ ਵਧਾ ਕੇ ਵੀਹ ਦਸੰਬਰ ਤੱਕ ਸੇਲ ਕਰਤੀ ਜੀ। ਸਪੈਸ਼ਲ ਮਾਲ ਨਵਾਂ ਮੰਗਾ ਲਿਆ ਜੀ, ਇਹ ਪਹਿਲਾਂ ਖਤਮ ਹੋ ਗਿਆ ਸੀਗਾ। ਬਹੁਤ ਰੰਗਾਂ ਦੇ ਵਿੱਚ ਮਾਲ ਆ ਗਿਆ ਜੀ। ਵੀਹ ਦਸੰਬਰ ਤੱਕ ਸੇਲ ਦਾ ਵਧਾਤਾ ਜੀ ਟਾਈਮ। ਜਿਹੜੇ ਗਾਹਕ ਮੁੜ ਕੇ ਗਏ ਸੀਗੇ ਵੀ ਸੇਲ ਦਾ ਰੇਟ ਹੋ ਗਿਆ, ਟਾਈਮ ਹੋ ਗਿਆ, ਸੇਲ ਵਧਾਤਾ ਜੀ। ਜਦੋਂ ਮਰਜ਼ੀ ਆ ਕੇ ਜਾ ਸਕਦੇ ਹੋ। ਡੇਢ ਸੌ ਰੁਪਏ ਦੇ ਵਿੱਚ ਸੂਟ, ਪਿਓਰ ਪਸ਼ਮੀਨੇ ਦਾ ਸੂਟ ਹੈ ਜੀ ਇਹ, ਡੇਢ ਸੌ ਦੇ ਵਿੱਚ ਪੰਜ ਮੀਟਰ ਦਾ ਸੂਟ। Bhraava Di Hatti ਦੇ ਉੱਤੇ ਸੇਲ ਮੇਲੇ ਤੇ ਜੀ। ਰੰਗ ਦੇਖੀ ਚਲੋ, ਬਹੁਤ ਰੰਗ ਕੁਆਂਟੀਟੀ ਦੇ ਵਿੱਚ ਢੇਰ ਲੱਗ ਗਏ ਜੀ ਰੰਗ ਦੇ। ਦੇਖੋ ਸਾਰਾ ਰੰਗਾਂ ਦੇ ਵਿੱਚ, ਡਿਜ਼ਾਈਨਾਂ ਦੇ ਵਿੱਚ ਤੇ ਬਹੁਤ ਮਾਲ ਕੁਆਂਟੀਟੀ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਸੂਟ ਲਿਜਾ ਸਕਦੇ ਹੋ ਜੀ। ਸਿਰਫ ਡੇਢ ਸੌ ਦੇ ਵਿੱਚ ਪਸ਼ਮੀਨੇ ਦਾ ਸੂਟ, ਪੰਜ ਮੀਟਰ ਪਿਓਰ ਪਸ਼ਮੀਨਾ।
ਪੂਰਾ ਮੋਟਾ ਕੱਪੜਾ ਜੀ, ਪਿਓਰ ਪਸ਼ਮੀਨੇ ਦੇ ਉੱਤੇ ਜੀ। Bhraava Di Hatti, bus stand road, Maur Mandi, district Bathinda.